ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਮਾਘ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਇਹਨੂੰ ਗਿੱਦੜਬਾਹਾ ਪੈ ਜਾਂਦੀ ਹੈ ਦੋਸਤੋ। ਬਾਈ ਦਾ ਵਪਾਰ ਦਾ ਕੰਮ ਆ ਦੋਸਤੋ, ਤੇ ਰੂਟੀਨ ਦੇ ਵਿੱਚ ਦੋਸਤੋ ਬਾਈਆਂ ਦਾ ਪਸ਼ੂ ਹੁੰਦੇ ਆ। ਅੱਜ ਦੋਸਤੋ ਆਪਾਂ ਪਹਿਲੀ ਵਾਰੀ ਦੋਸਤੋ ਬਾਈ ਕੋਲੇ ਪਹੁੰਚ ਕੇ ਵੀਡੀਓ ਕਵਰ ਕਰਨ ਲੱਗੇ ਆ ਤੇ ਪੰਜ ਨਗ ਆ ਦੋਸਤੋ, ਪੰਜ ਮੱਝਾਂ ਹੀ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਾਂ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਂ ਦੱਸਿਓ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ।
ਹਾਂਜੀ, ਪਿੰਡ ਮੇਰਾ ਸਮਾਘ ਆ।
ਪਿੰਡ ਸਮਾਘ।
ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਆ। ਬਈ ਕਿੱਥੇ ਰਹਿ ਗਿਆ ਨੇੜਲੇ ਪਿੰਡ ਕੋਈ ਇੱਕ ਦੋ?
ਬਾਈ ਜੀ, ਅਗਲਾ ਪਿੰਡ ਤਾਂ ਆਪਣਾ ਹੈਗਾ ਮਣੀਆਂ ਵਾਲਾ।
ਮਣੀਆਂ ਵਾਲਾ।
ਜਿਹੜਾ ਇੱਧਰ ਗਿੱਦੜਬਾਹੇ ਲਾਈਏ ਤਾਂ ਮਧੀਰ ਆਊਗਾ ਪਹਿਲਾਂ।
ਪਹਿਲਾਂ ਮਧੀਰ ਆਊਗਾ, ਗਿੱਦੜਬਾਹੇ ਵਾਲੇ ਪਾਸੇ ਆਈਏ।
ਹਾਂਜੀ, ਹਾਂਜੀ।
ਠੀਕ ਹੈ, ਤੇ ਮੁਕਤਸਰ ਤੋਂ ਕਿੰਨੀ ਕੁ ਵਾਟ ਰਹਿ ਜਾਂਦਾ ਇਹ?
ਇਹ ਮੁਕਤਸਰ ਤੋਂ ਰਹਿ ਜਾਂਦਾ ਜੀ 24-25 ਕਿਲੋਮੀਟਰ।
ਠੀਕ ਹੈ।
ਤੇ ਗਿੱਦੜਬਾਹਾ ਤੋਂ 10 ਕਿਲੋਮੀਟਰ।
ਠੀਕ ਹੈ, ਜਾਣੀ ਕਿ ਗਿੱਦੜਬਾਹਾ ਆਪਾਂ ਨੂੰ ਨੇੜੇ ਪੈ ਜਾਂਦਾ।
ਗਿੱਦੜਬਾਹਾ ਨੇੜੇ ਪੈਂਦਾ।
ਠੀਕ ਆ, ਤੇ ਬਾਈ ਜੀ ਆਪਣਾ ਨੰਬਰ ਵੀ ਦੱਸ ਦਿਓ।
94171 69140।
ਠੀਕ ਆ, ਵਪਾਰ ਦਾ ਕੰਮ ਹੀ ਹੈ ਬਾਈ ਆਪਣਾ?
ਵਪਾਰ ਦਾ ਕੰਮ।
ਠੀਕ ਹੈ, ਕਿੰਨੇ ਕੁ ਸਮੇਂ ਤੋਂ ਬਾਈ ਜੀ ਕਰ ਰਹੇ ਆ?
ਇਹ ਹੋ ਗਏ ਬਾਈ ਜੀ 20 ਸਾਲ ਆਪਾਂ।
20 ਸਾਲ ਹੋ ਗਏ। ਤਾਂ ਰੂਟੀਨ ਦੇ ਵਿੱਚ ਹੀ ਬਾਈ ਫਿਰ ਪਸ਼ੂ?
ਹਾਂਜੀ।
ਠੀਕ ਆ।
ਗਾਈਆਂ ਵੀ ਹੁੰਦੀਆਂ, ਮੱਝਾਂ ਵੀ ਹੁੰਦੀਆਂ।
ਗਾਈਆਂ ਵੀ ਹੁੰਦੀਆਂ ਤੇ ਮੱਝਾਂ ਵੀ ਹੁੰਦੀਆਂ। ਤੇ ਅੱਜ ਆਪਣੇ ਕੋਲੇ ਮੱਝਾਂ ਹੀ ਆ?
ਅੱਜ ਮੱਝਾਂ ਹੀ ਆ ਬਾਈ।
ਠੀਕ ਆ, ਕਿੰਨੇ ਨਗ ਆ ਬਾਈ?
ਪੰਜ ਮੱਝਾਂ ਬਾਈ।
ਠੀਕ ਆ, ਕਿੰਨੇ ਗੱਭਣ ਆ ਤੇ ਕਿੰਨੇ?
ਚਾਰ ਗੱਭਣਾਂ ਬਾਈ ਜੀ।
ਠੀਕ ਹੈ।
ਇੱਕ ਸੂਈ ਸਵਾਈ ਆ।
ਠੀਕ। ਲਓ ਵੀ ਸੱਜਣੋ, ਸੂਈ ਸਵਾਈ ਤੋਂ ਆਪਾਂ ਸ਼ੁਰੂ ਕਰ ਲੈਨੇ ਆ। ਆਹ ਸਾਹਮਣੇ ਮੱਝ ਵੇਖ ਰਹੇ ਆ ਦੋਸਤੋ, ਇਹ ਸੂਈ ਸਵਾਈ ਆ। ਇਹ ਬਾਈ ਕਿੰਨਵਾਂ ਸੂਆ ਸੂਈ ਆ ਫਿਰ?
ਇਹ ਬਾਈ ਜੀ ਚੌਥਾ ਸੂਆ ਸੂਈ ਆ।
ਚੌਥਾ ਸੂਆ ਸੂਈ ਆ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹ ਸੂਈ ਨੂੰ ਅੱਜ ਤੀਜੇ ਦਿਨ ਆ ਬਾਈ ਜੀ।
ਅੱਜ ਤੀਜਾ ਦਿਨ। ਬਾਈ ਕਿੰਨਾ ਕੁ ਬੌਲਾ ਇਸ ਵਕਤ ਤਿਆਰ ਹੈ ਇਹਦੇ ਥੱਲੇ?
ਇਹਦੇ ਥੱਲੇ ਬਾਈ ਜੀ ਹੁਣ 7-8 ਕਿਲੋ ਦੁੱਧ ਹੈਗਾ, ਦੁੱਧ ਕਰ ਜੂਗੀ 14-15 ਕਿਲੋ।
ਠੀਕ ਹੈ, 7-8 ਕਿਲੋ ਜਾਣੀ ਕਿ ਹੈਗਾ।
ਹਾਂਜੀ।
14-15 ਕਿਲੋ ਪੀਕ ਲੈਵਲ ਤੇ ਦੁੱਧ ਪਾ ਦੂਗੀ।
ਹਾਂਜੀ।
ਠੀਕ ਆ, ਤੇ ਬਾਈ ਇਹ ਤੋਰ ਕੇ ਵਿਖਾ ਦਈਏ ਆਪਾਂ, ਨਾਲੇ ਬਾਹਰ ਕੱਢ ਲਈਏ, ਨਾਲੇ ਥਣ ਹਵਾਨਾ ਵਿਖਾ ਦਾਂਗੇ।
ਹਾਂਜੀ।
ਲਓ ਵੀ ਸੱਜਣੋ, ਜੱਜਮੈਂਟ ਤੁਸੀਂ ਲਾ ਲਿਓ, ਇਹ ਦੁਪਹਿਰ ਦਾ ਵੇਲਾ ਦੋਸਤੋ, ਲਗਭਗ 11, 11:30 ਦਾ ਟਾਈਮ ਆ ਦੋਸਤੋ, ਉਸ ਢੰਗ ਨਾਲ ਜੱਜਮੈਂਟ ਲਾ ਲਓ।
11:30 ਹੋ ਗਏ।
ਹਵਾਨਾ ਦੋਸਤੋ ਹੁਣ ਵੀ ਸੋਹਣਾ, ਬਾਕੀ ਸਾਫ ਸੁਥਰਾ ਥਣ ਆ ਦੋਸਤੋ, ਸੋਹਣੀ ਬਣਤਰ ਦੇ ਵਿੱਚ ਝੋਟੀ ਆ ਦੋਸਤੋ। ਤੀਜਾ ਸੂਆ ਸੂਈ ਆ ਦੋਸਤੋ, ਬਾਈ ਨੇ ਚੌਥਾ ਸੂਆ ਦੱਸਤੀ ਭੁਲੇਖੇ ਨਾਲ। ਤੇ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਸਾਫ ਸੁਥਰਾ ਥਣ ਆ ਦੋਸਤੋ, ਥਣ ਬਹੁਤ ਸੋਹਣਾ। ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਜੱਜਮੈਂਟ ਕਰਾ ਦੇਣੀ ਹੈ। ਬਾਈਆਂ ਦਾ 14 ਲੀਟਰ ਦੋਸਤੋ ਦੁੱਧ ਇਹਨੇ ਪਾ ਦੇਣਾ। ਇਸ ਵਕਤ ਦੋਸਤੋ 3 ਦਿਨ ਹੋ ਗਏ ਸੂਈ ਨੂੰ ਤੇ 8 ਕਿਲੋ ਦੋਸਤੋ ਦੋਵੇਂ ਟਾਈਮਾਂ ਦਾ ਇਸ ਵਕਤ ਤਿਆਰ ਆ। ਪਤਲੀ ਚਮੜੀ ਦੇ ਵਿੱਚ ਆ ਦੋਸਤੋ। ਬੱਚਾ ਆਹ, ਬੱਚਾ ਕੀ ਹੈ ਬਾਈ?
ਕੱਟਾ।
ਮਗਰ ਕੱਟਾ ਦੋਸਤੋ ਵੇਖ ਸਕਦੇ ਆ। ਧੁੰਨੀ ਬਿਲਕੁਲ ਦੋਸਤੋ ਵੇਖ ਸਕਦੇ ਆ ਨਾਲ ਆ।
ਤੇ ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵੀ ਵਿਖਾ ਦਿੰਦੇ ਆ, ਦੇਖ ਸਕਦੇ ਆ। ਸੋਹਣਾ ਥਣ ਆ ਦੋਸਤੋ, ਮੁੱਠੀ ਚਵਾਈ ਵਾਲਾ। ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਵਾ ਦਿੰਦੇ ਆ। ਗੈਪ ਦੇ ਉੱਤੇ ਥਣ ਲੱਗਿਆ ਦੋਸਤੋ, ਥਣਾਂ ਦਾ ਸਾਈਜ਼ ਵੀ ਦੋਸਤੋ ਬਹੁਤ ਸੋਹਣਾ। ਦੁਪਹਿਰ ਦਾ ਹੀ ਵੇਲਾ ਦੋਸਤੋ, 11:30 ਦਾ ਟਾਈਮ ਹੋ ਚੁੱਕਿਆ ਇਸ ਵਕਤ, ਤੇ ਉਸ ਢੰਗ ਨਾਲ ਆਪਦੀ ਜੱਜਮੈਂਟ ਲਾ ਲਿਓ। ਸ਼ਾਮ ਤਾਈਂ ਦੋਸਤੋ ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾ ਜਾਣਾ। ਸਾਫ ਸੁਥਰਾ ਹਵਾਨਾ ਦੋਸਤੋ, ਜਿਹੜਾ ਕੋਈ ਵੀਰ ਦੁੱਧ ਪੀਣ ਨੂੰ ਲੈਂਦਾ ਦੋਸਤੋ ਘਰੇ। ਸਾਫ ਸੁਥਰੀ ਮੱਝ ਆ ਦੋਸਤੋ, ਤੀਜਾ ਸੂਆ ਸੂਈ ਆ। ਮੁੱਲ ਇਹਦਾ ਆਪਾਂ ਪੁੱਛ ਲੈਂਦੇ ਆ। ਮੁੱਲ ਕੀ ਕਰਾਂਗੇ ਭਰਾ ਇਹਦਾ?
ਮੁੱਲ ਇਹਦਾ ਬਾਈ ਜੀ 95,000 ਆ, 90 ਚੋਂ ਮਾਣ ਤਾਨ ਕਰ ਦਿਆਂਗੇ।
ਠੀਕ ਆ, 95,000 ਆ ਮੁੱਲ ਆ ਤੇ 90 ਚੋਂ ਮਾਣ ਤਾਨ ਕਰ ਦਿਆਂਗੇ। ਲਓ ਵੀ ਸੱਜਣੋ, ਜਿਸ ਕਿਸੇ ਵੀਰ ਨੂੰ ਪਸੰਦ ਹੋਏ, ਇੱਕ ਨੰਬਰ ਮੱਝ ਦੀ ਡਿਟੇਲ ਦੋਸਤੋ ਪ੍ਰੋਪਰ ਆਪਾਂ ਲੈਤੀ, ਨੰਬਰ ਸਕਰੀਨ ਤੇ ਚਲਾ ਦਿਆਂਗੇ। ਸਿੰਗ ਕੁਆਲਿਟੀ ਦੋਸਤੋ ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਇਸ ਤੋਂ ਅੱਗੇ ਬਾਈ ਇਹ ਮੱਝ ਕਿੰਨਵਾਂ ਸੂਆ ਹੈ?
ਇਹ ਚੌਥਾ ਸੂਆ ਸੂਊਗੀ ਬਾਈ ਜੀ ਹੁਣ।
ਹੁਣ ਚੌਥਾ ਸੂਆ ਸੂਊਗੀ।
ਹਾਂਜੀ।
ਠੀਕ ਆ, ਤੇ ਕਿੰਨੇ ਕੁ ਦਿਨ ਲੈ ਜਾਣੇ ਬਾਈ ਇਹਨੇ?
ਬਾਈ ਇਹਦੇ ਪਏ ਆ ਜੀ 5-6 ਦਿਨ।
ਹਜੇ 5-6 ਦਿਨ ਪਏ ਆ।
ਹਾਂਜੀ।
ਠੀਕ ਆ, ਲਓ ਵੀ ਸੱਜਣੋ, 5-6 ਦਿਨ ਸੂਣ ਦੇ ਵਿੱਚ ਬਾਕੀ ਆ। ਸੋਹਣੇ ਕੱਦ ਕਾਠ ਹੈਗੀ ਹੈ ਦੋਸਤੋ, ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਤੋਰ ਕੇ ਪਹਿਲਾਂ ਤੁਹਾਨੂੰ ਇਹ ਵਿਖਾ ਦਈਏ, ਥਣ ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਾ ਦਿਆਂਗੇ। ਵੇਖ ਸਕਦੇ ਆ, ਪਤਲੀ ਚਮੜੀ ਦੇ ਵਿੱਚ ਆ ਦੋਸਤੋ। ਦੁੱਧ ਵਾਲੀ ਮੱਝ ਹੋਊਗੀ ਦੋਸਤੋ, ਥੋੜੀ ਫਿੱਕੀ ਪੈਂਦੀ ਆ। ਦੁੱਧ ਵਾਲਾ ਪਸ਼ੂ ਦੋਸਤੋ ਛੇਤੀ ਰਾਜੀ ਕਰਨਾ ਬਹੁਤ ਔਖਾ ਹੋ ਜਾਂਦਾ। ਹਵਾਨਾ ਦੋਸਤੋ ਬਹੁਤ ਸੋਹਣਾ ਬਣਾਉਣਾ ਇਹਨੇ, ਹਜੇ 5-6 ਦਿਨ ਬਾਈ ਜਾਂਦਾ ਇਹਨੇ ਸੂਣ ਦੇ ਵਿੱਚ ਬਾਕੀ ਆ। ਹੁਣ ਇਹ ਕਿੰਨਵਾਂ ਸੂਆ ਸੂਊਗੀ ਬਾਈ?
ਇਹ ਚੌਥਾ ਸੂਊਗੀ ਬਾਈ।
ਇਹ ਚੌਥਾ ਸੂਊਗੀ। ਠੀਕ ਆ ਦੋਸਤੋ, ਤੇ ਪਿੰਡੇ ਦੇ ਉੱਤੇ ਦੋਸਤੋ ਤੁਸੀਂ ਨਾੜਾਂ ਵੇਖੋਗੇ, ਉੱਭਰੀਆਂ ਹੋਈਆਂ ਦਿਸਣਗੀਆਂ ਤੁਹਾਨੂੰ, ਨੇੜੇ ਹੋ ਕੇ ਤੁਹਾਨੂੰ ਵਿਖਾਵਾਂਗੇ। ਬਿਲਕੁਲ ਪਤਲੀ ਚਮੜੀ ਦੇ ਵਿੱਚ ਆ ਦੋਸਤੋ। ਹਵਾਨਾ ਜਿਹੜੇ ਹਿਸਾਬ ਨਾਲ ਦੋਸਤੋ ਢਿੱਲ ਪਈ ਆ, ਉਸ ਹਿਸਾਬ ਨਾਲ ਜੱਜਮੈਂਟ ਕਰੀਏ ਤਾਂ ਹਵਾਨਾ ਇਹਨੇ ਸੋਹਣਾ ਬਣਾਉਣਾ ਦੋਸਤੋ, ਜੇ ਪੂਰਾ ਭਰ ਕੇ ਸੂੰਦੀ ਹੈ ਦੋਸਤੋ। ਬਾਕੀ ਦੋਸਤੋ ਜੈਡ ਬਲੈਕ ਆ, ਸੋਹਣਾ ਦੋਸਤੋ ਥਣਾਂ ਦਾ ਸਾਈਜ਼ ਆ, ਵੇਖ ਸਕਦੇ ਆ। ਢਿੱਲ ਢੁੱਲ ਦੋਸਤੋ ਵੇਖ ਸਕਦੇ ਆ, ਬਹੁਤ ਪਈ ਆ ਹਜੇ। ਬਾਕੀ ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਬਹੁਤ ਆ ਦੋਸਤੋ, ਗੈਪ ਬਹੁਤ ਆ ਥਣਾਂ ਦੇ ਵਿੱਚ। ਥਣ ਦਾ ਸਾਈਜ਼ ਦੋਸਤੋ ਬਹੁਤ ਸੋਹਣਾ, ਸੇਮ ਸਾਈਜ਼ ਦੇ ਵਿੱਚ ਆ ਦੋਸਤੋ ਥਣ।
ਇੰਨੀ ਠੰਡੀ ਸੀ।
ਬਾਕੀ ਠੰਡੀ ਸੀਲ ਦੀ ਗੱਲ ਕਰੀਏ, ਠੰਡੀ ਸੀਲ ਦੋਸਤੋ ਵੇਖ ਸਕਦੇ ਆ ਬਹੁਤ ਆ, ਬਾਈ ਹੱਥ ਵੀ ਮਾਰ ਰਿਹਾ। ਬਾਕੀ ਦੋਸਤੋ ਕੋਈ ਵੀਡੀਓ ਬਣਾਉਂਦੇ ਤੁਹਾਨੂੰ ਘਬਰਾਉਂਦੀ ਨਹੀਂ ਤਾਂ ਆਮ ਪਸ਼ੂ ਦੋਸਤੋ ਨੇੜੇ ਨਹੀਂ ਹੋਣ ਦਿੰਦੇ ਛੇਤੀ। ਵੇਖ ਸਕਦੇ ਆ ਹਵਾਨਾ ਦੋਸਤੋ ਬਹੁਤ ਸੋਹਣਾ, ਮਿਲਕ ਵੇਨ ਦੀ ਨਿਗਾਹ ਮਾਰ ਸਕਦੇ ਆ। ਲੈ ਚੱਲ ਬਾਈ, ਚੌਥਾ ਸੂਆ ਸੂਣੀ ਆ ਦੋਸਤੋ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚਲਾ ਦੇਣਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਇਹਦਾ ਮੁੱਲ ਵੀ ਆਪਾਂ ਬਾਈ ਤੋਂ ਪੁੱਛ ਲੈਨੇ ਕੀ ਮੁੱਲ ਕਰਨਗੇ।
ਹਾਂਜੀ ਬਾਈ, ਇਹਦਾ ਕੀ ਮੁੱਲ ਰੱਖਾਂਗੇ ਫਿਰ?
ਇਹਦਾ ਬਾਈ ਜੀ ਲੱਖ ਰੁਪਈਆ ਮੁੱਲ ਆ। ਉਹਦਾ?
ਹੂੰ।
ਉਹਦਾ ਬਾਈ ਜੀ 85,000 ਮੁੱਲ ਆ।
ਉਹਦਾ 85,000।
80 ਚੋਂ ਮਾਣ ਤਾਨ ਕਰ ਦਿਆਂਗੇ।
80 ਚੋਂ ਮਾਣ ਤਾਨ ਕਰਦੇ ਆ, 85,000 ਮੁੱਲ ਆ। ਠੀਕ ਆ। ਲਓ ਵੀ ਸੱਜਣੋ, ਡਿਟੇਲ ਆਪਾਂ ਸਾਰੀ ਲੈਤੀ ਆ, ਮੁੱਲ ਵੀ ਬਾਈ ਤੋਂ ਪੁੱਛਤਾ। ਰੇਟ ਆ ਜਿਹੜਾ ਦੋਸਤੋ ਸਾਰੇ ਪਸ਼ੂਆਂ ਦਾ ਬਾਈ ਨੇ ਵੀਡੀਓ ਦੇ ਵਿੱਚ ਹੀ ਕਰਨਾ। ਜਿਸ ਕਿਸੇ ਵੀਰ ਦੇ ਦੋਸਤੋ ਪਸੰਦ ਹੋਵੇ, ਥੋੜਾ ਬਹੁਤਾ ਦੋਸਤੋ ਵਾਧਾ ਘਾਟਾ ਹੋ ਜਾਂਦਾ ਹੁੰਦਾ ਮੌਕੇ ਤੇ। 3 ਨੰਬਰ ਦੋਸਤੋ ਮੱਝ ਦੀ ਆਪਾਂ ਡਿਟੇਲ ਬਾਈ ਤੋਂ ਲੈਨੇ ਆ। ਬਾਈ ਜੀ, ਇਹ ਕਿੰਨਵਾਂ ਸੂਆ ਸੂਣੀ ਹੈ?
ਇਹ ਵੀ ਚੌਥਾ ਹੀ ਸੂਗੀ ਬਾਈ ਜੀ।
ਇਹ ਵੀ ਚੌਥਾ ਸੂਗੀ, ਠੀਕ ਆ।
ਇਹ ਆਪਣੇ ਕੋਲੇ ਘਰ ਦੀ ਮੱਝ ਆ ਬਾਈ ਜੀ।
ਇਹ ਆਪਣੇ ਘਰ ਦੀ ਆ, ਠੀਕ ਆ।
ਹਾਂਜੀ।
ਕਿੰਨਾ ਕੁ ਦੁੱਧ ਪਾ ਦਿੰਦੀ ਹੈ ਬਾਈ ਇਹ?
ਇਹ 20 ਕਿਲੋ ਦੁੱਧ ਪਾਉਂਦੀ ਰਹੀ ਹੈ ਬਾਈ ਜੀ।
20 ਕਿਲੋ, ਠੀਕ ਆ। ਤੇ ਹੁਣ ਕਿੰਨੇ ਦਿਨ ਲੈ ਜੂ ਬਾਈ?
ਹੁਣ ਇਹਦੇ ਬਾਈ ਅਜੇ 6-7 ਦਿਨ ਪਏ ਆ।
ਅਜੇ 6 ਤੋਂ 7 ਦਿਨ ਪਏ ਆ ਸੂਣ ਦੇ ਵਿੱਚ।
ਆ ਪੂਰਾ ਬਾਈ ਹਵਾਨਾ ਇੰਨਾ ਬਣਾ ਲੈਂਦੀ ਵੀ ਤੁਰਿਆ ਨਹੀਂ ਜਾਂਦਾ ਇੱਥੋਂ।
ਠੀਕ ਆ ਬਈ, ਇਹਦਾ ਕੋਈ ਫਿਰ ਘਰ ਦੀ, ਇਹਦਾ ਕੋਈ ਸੀਮਨ ਵਗੈਰਾ ਦਾ ਰਿਕਾਰਡ ਹੋਊਗਾ, ਕਿਹੜਾ ਲੱਗਿਆ?
ਇਹ ਬਾਈ ਜੀ ਆਪਾਂ ਇੱਥੇ ਆਪਣੇ ਵਪਾਰੀ ਆ ਸੁਰਗਾਪੁਰੀ ਦੇ ਕੋਠਿਆਂ 'ਚ।
ਹਾਂਜੀ।
ਉਹਦੇ ਕੋਲੇ ਸਾਹਣ ਆ।
ਠੀਕ।
ਜੈਡ ਬਲੈਕ ਆ।
ਠੀਕ ਹੈ।
ਉਹਦੇ ਤੋਂ ਗੱਭਣ ਆ।
ਠੀਕ ਹੈ। ਲਓ ਵੀ ਸੱਜਣੋ, ਤੀਜੇ ਸੂਏ ਲਈ ਗੱਭਣ।
M29 ਦਾ ਕੱਟਾ।
M29 ਦਾ ਦੋਸਤੋ ਬਾਈ ਬੱਚਾ ਦੱਸਦੇ ਆ, ਨਾਲ ਬਾਈ ਬੈਠੇ ਹੋਏ ਆ। ਤੇ M29 ਦਾ ਜਿਹੜਾ ਬੱਚਾ ਦੋਸਤੋ, ਉਹ ਤੋਂ ਗੱਭਣ ਆ ਇਹ। ਤੇ ਸਿੰਗ ਕੁਆਲਿਟੀ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਸੋਹਣਾ ਸਿੰਗ ਕੁਆਲਿਟੀ, ਮੱਥੇ 'ਚ ਬੱਲ ਆ ਦੋਸਤੋ। ਤੇ ਕੱਦ ਕਾਠ ਵੀ ਦੋਸਤੋ ਸੋਹਣਾ। ਤੇ ਥਣਾਂ ਦਾ ਸਾਈਜ਼ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ। ਦੇਖ ਸਕਦੇ ਆ ਮੋਟਾ ਮੋਟਾ ਥਣ ਆ ਦੋਸਤੋ। ਹਵਾਨਾ ਇਹਨੇ ਵੀ ਸੋਹਣਾ ਬਣਾਉਣਾ ਦੋਸਤੋ, ਗੈਪ ਬੇਸ਼ੱਕ ਭਾਵੇਂ ਦੀ ਘੱਟ ਆ। ਤੇ ਪੂਛ ਤੋਂ ਦੋਸਤੋ, ਪੂਛ ਤੋਂ ਲੰਡੀ ਆ ਇਹ। ਤੇ ਬਾਈ ਆਂਹਦਾ ਦੋਸਤੋ ਘਰ ਦੀ ਮੱਝ ਆ ਤੇ 20 ਲੀਟਰ ਦੋਸਤੋ ਦੁੱਧ ਪਾ ਆਂਦੀ ਆ। ਦੇਖ ਸਕਦੇ ਆ, ਤਿਆਰੀ ਦੋਸਤੋ ਸੋਹਣੀ ਆ। ਸੂਣ ਦੇ ਵਿੱਚ ਦੋਸਤੋ 5-4 ਦਿਨ ਇਹਨੇ ਹਜੇ ਵੀ ਲੈ ਜਾਣੇ ਆ। ਦੇਖ ਸਕਦੇ ਆ, ਕੱਦ ਕਾਠ ਵੀ ਸੋਹਣਾ ਦੋਸਤੋ। ਬਾਕੀ ਦੋਸਤੋ ਰਾਜੀ ਪਲੀ ਆ, ਦੇਖ ਸਕਦੇ ਆ। ਮਗਰਲੇ ਪਾਸੇ ਵੇਖੋਗੇ ਦੋਸਤੋ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਕੋਈ ਦੋਸਤੋ ਉੱਤੋਂ ਪੋਲੀ ਨਹੀਂ ਪਈਗੀ। ਤਕਰੀਬਨ ਲਗਭਗ ਦੋਸਤੋ ਹਫਤੇ ਦੇ ਨੇੜੇ ਇਹਨੇ ਲੈ ਜਾਣਾ। ਬੰਨ੍ਹ ਦੇ ਬਈ। ਮਗਰਲੇ ਪਾਸੋਂ ਦੋਸਤੋ ਥਣਾਂ ਦਾ ਗੈਪ ਵੇਖੀ ਦਾ ਸੋਹਣਾ। ਮਗਰਲੇ ਤੋਂ ਅਗਲੇ ਦਾ ਥੋੜਾ ਜਿਹਾ ਦੋਸਤੋ ਘੱਟ ਆ ਤੇ ਬਾਈਆਂ ਦਾ ਦੁੱਧ ਦੋਸਤੋ 20 ਲੀਟਰ ਆਰਾਮ ਨਾਲ ਪਾ ਦਿੰਦੀ ਆ। ਤੇ ਮੁੱਲ ਵੀ ਦੋਸਤੋ ਬਾਈ ਤੋਂ ਪੁੱਛਦੇ ਆ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਕਰਾਂਗੇ?
ਇਹਦਾ ਬਾਈ ਜੀ 1.5 ਮੁੱਲ ਆ।
ਅੱਛਾ।
ਤੇ ਆਪਣਾ ਮੰਨ ਲਓ ਵੀ ਲੱਖ ਚੋਂ ਮਾਣ ਤਾਨ ਕਰ ਦਿਆਂਗੇ।
ਲੱਖ ਚੋਂ ਮਾਣ ਤਾਨ ਕਰ ਦਿਆਂਗੇ। 1,05,000 ਰੁਪਈਆ ਡਿਮਾਂਡ ਮੰਗੀ ਆ ਤੇ ਬਾਈ ਜਿਹੜਾ ਕੋਈ ਵੀਰ ਇੱਥੇ ਆਪਣੇ ਨਾਲ ਸੌਦਾ ਕਰਦਾ ਤੇ 20 ਲੀਟਰ ਦੁੱਧ ਚਵਾ ਕੇ ਦੇ ਦਿਆਂ?
ਉਹਨੂੰ 20 ਲੀਟਰ ਚਵਾ ਕੇ ਦੇ ਦਾਂਗੇ ਬਾਈ ਜੀ।
ਠੀਕ ਆ। ਲਓ ਵੀ ਸੱਜਣੋ, ਜਿਹੜਾ ਵੀ ਦੋਸਤੋ ਭਰਾ ਸੌਦਾ ਕਰਦਾ ਬਾਈਆਂ ਦਾ, ਇਹਦਾ ਦੁੱਧ ਦੋਸਤੋ 20 ਲੀਟਰ ਆਪਾਂ ਚਵਾ ਕੇ ਦੇ ਦਿਆਂਗੇ।
ਠੰਡੀ ਸੀਲ ਜਮਾਂ ਬਾਈ ਜੀ।
ਬਾਕੀ ਦੋਸਤੋ ਠੰਡੀ ਸੀਲ ਦੀ ਗੱਲ ਕਰੀਏ, ਠੰਡੀ ਸੀਲ ਇਹ ਵੀ ਬਹੁਤ ਆ, ਵੇਖ ਸਕਦੇ ਆ। ਜਿਵੇਂ ਮਰਜੀ ਦੋਸਤੋ ਕੋਈ ਹੱਥ ਮਾਰੀ ਜਾਵੇ, ਕੋਈ ਅਚਾ ਨਹੀਂ। ਤੇ ਜਿਸ ਕਿਸੇ ਵੀਰ ਦੇ ਦੋਸਤੋ ਇਹਨਾਂ ਤਿੰਨਾਂ ਨਗਾਂ ਚੋਂ ਪਸੰਦ ਹੋਵੇ ਕੋਈ ਵੀ ਨਗ, ਸੰਪਰਕ ਕਰ ਲਿਓ, ਇਹ ਨੰਬਰ ਸਕਰੀਨ ਤੇ ਆ। 4 ਨੰਬਰ ਦੋਸਤੋ ਮੱਝ ਦੀ ਆਪਾਂ ਡਿਟੇਲ ਲੈਂਦੇ ਆ ਬਾਈ ਤੋਂ। ਬਾਈ ਜੀ, ਇਹ ਕਿੰਨਵਾਂ ਸੂਆ ਸੂਣੀ ਹੈ?
ਇਹ ਪਹਿਲਾ ਸੂਗੀ ਬਾਈ ਜੀ।
ਠੀਕ ਆ, ਇਹ ਆਪਣੇ ਕੋਲੇ ਆਈ ਆ ਹਨਾ?
ਹਾਂਜੀ, ਇਹ ਆਈ ਹੈ ਬਾਈ।
ਠੀਕ ਆ, ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਬਾਈ ਜੀ ਹਜੇ ਲੈ ਜੂਗੀ ਹਫਤਾ।
ਹਫਤਾ ਇੱਕ ਲੈ ਜੂਗੀ।
ਹਾਂਜੀ।
ਠੀਕ ਆ, ਇਹਦੇ ਕੋਈ ਰਿਕਾਰਡ ਦਾ ਬਈ ਦੁੱਧ ਵਗੈਰਾ ਦਾ ਮਾਂ?
ਇਹ ਬਾਈ ਜੀ ਜਿੰਨਾ ਤੋਂ ਆਪਾਂ ਲਈ ਸੀ ਨਾ, ਉਹ ਹਰਿਆਣੇ ਚੋਂ ਮੱਝ ਲਿਆਏ ਸੀਗੇ, ਉਹਦੇ ਮਗਰ ਕੱਟੀ ਆਈ ਸੀ।
ਠੀਕ ਹੈ। ਠੀਕ ਹੈ। ਠੀਕ ਹੈ, ਜਿੰਨਾਂ ਤੋਂ ਲਈ ਆਪਾਂ ਉਹ ਜਾਣੀ ਕਿ ਮੱਝ ਦੇ ਮਗਰ ਕੱਟੀ ਆਈ ਸੀ, ਉਹਨਾਂ ਨੇ ਤਿਆਰ ਕੀਤੀ ਹੈ ਘਰੇ।
ਹਾਂਜੀ, ਉਹਨਾਂ ਨੇ ਘਰੇ ਤਿਆਰ ਕੀਤੀ ਹੈ।
ਠੀਕ ਆ, ਤੇ ਕਿੰਨਾ ਕੁ ਦੁੱਧ ਪਾ ਦੂਗੀ ਪਹਿਲੇ ਸੂਏ ਇਹ?
14-15 ਕਿਲੋ ਦੁੱਧ ਪਾਉਣਾ ਚਾਹੀਦਾ ਬਾਈ ਜੀ।
ਠੀਕ ਹੈ, ਇੱਕ ਅੱਖ ਦੇ ਵਿੱਚ ਇੱਕ ਦੇ ਵਿੱਚ ਹੀ ਆ ਬਾਈ ਜਵਾਬ?
ਦੂਜੇ ਚ ਮਾੜਾ ਜਿਹਾ ਹੈਗਾ ਬਾਈ ਜੀ ਜਵਾਬ।
ਅੱਛਾ, ਮਾੜਾ ਜਿਹਾ ਹੈਗਾ, ਠੀਕ।
ਹਾਂ।
ਦੋਵਾਂ ਚ ਹੀ ਜਾਣੀ ਕਿ ਫਿਰ ਤਾਂ।
ਹਾਂਜੀ ਹਾਂਜੀ।
ਠੀਕ ਆ, ਲਓ ਵੀ ਸੱਜਣੋ, ਅੱਖਾਂ 'ਚ ਦੋਵਾਂ 'ਚ ਬਾਈਆਂ ਦਾ ਜਵਾਬ ਹੈ, ਇੱਕ 'ਚ ਥੋੜਾ ਘੱਟ ਆ।
ਘੱਟ ਆ, ਇੱਕ ਚ ਜ਼ਿਆਦੇ ਆ।
ਇੱਕ 'ਚ ਦੋਸਤੋ ਜ਼ਿਆਦੇ ਆ। ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ ਦੋਸਤੋ। ਨੇੜੇ ਹੋ ਕੇ ਤੁਹਾਨੂੰ ਥਣਾਂ ਦਾ ਸਾਈਜ਼ ਹੈ ਵਿਖਾ ਦਿੰਨੇ ਆ ਦੋਸਤੋ। ਦੋਸਤੋ ਅਗਾੜੀ ਚੰਗੀ ਆ, ਸਾਈਜ਼ ਦੋਸਤੋ ਅਗਲੇ ਤੋਂ ਮਗਰਲੇ ਥਣ ਦਾ ਥੋੜਾ ਜਿਹਾ ਘੱਟ ਆ, ਸਾਈਜ਼ ਵੀ ਸੋਹਣਾ ਦੋਸਤੋ, ਤੇ ਮਗਰਲੇ ਤੋਂ ਮਗਰਲੇ ਥਣ ਦਾ ਦੋਸਤੋ ਸੋਹਣਾ ਗੈਪ ਆ ਦੋਸਤੋ, ਸਾਈਜ਼ ਵੀ ਸੋਹਣਾ। ਬਾਕੀ ਦੋਸਤੋ ਢਿੱਲ ਕਾਫੀ ਪਈ ਆ, ਵੇਖ ਸਕਦੇ।
ਠੰਡੀ ਸੀਲ ਬਹੁਤ ਹੈ ਜੀ।
ਬਾਕੀ ਦੋਸਤੋ ਠੰਡੀ ਸੀਲ ਬਾਈਆਂ ਦਾ ਬਹੁਤ ਆ, ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਵੇਖ ਸਕਦੇ ਆ ਦੋਸਤੋ, ਢਿੱਲ ਇਹਦੇ ਵੀ ਹਵਾਨੇ 'ਚ ਹਜੇ ਕਾਫੀ ਪਈ ਆ। ਉਮੀਦ ਆ ਵੀ ਦੋਸਤੋ 5-7 ਦਿਨ ਇਹਨੇ ਸੂਣ ਦੇ ਵਿੱਚ ਇਹਨੇ ਵੀ ਲੈ ਜਾਣੇ ਆ। ਪੂਛ ਦੋਸਤੋ ਅੱਜ ਅੱਧ ਤਾਈਂ ਇਹਦੀ ਚਿੱਟੀ ਆ। ਤੇ ਸਿੰਗ ਕੁਆਲਿਟੀ ਦੋਸਤੋ ਬਹੁਤ ਚੰਗੀ ਆ, ਕੁੰਡਾ ਸਿੰਗ ਆ ਦੋਸਤੋ, ਬਿਲਕੁਲ ਵੇਲ ਵੂਲ ਚੰਗੀ ਆ ਦੋਸਤੋ, ਕੱਦ ਕਾਠ ਸੋਹਣਾ। ਹਾਂਜੀ ਬਾਈ, ਇਹਦਾ ਕੀ ਮੁੱਲ ਕਰਾਂਗੇ?
ਇਹਦਾ 1,15,000 ਰੁਪਇਆ ਮੁੱਲ ਆ ਬਾਈ ਜੀ।
ਠੀਕ ਆ।
ਮਾਣ ਤਾਨ ਕਰ ਦਿਆਂਗੇ।
1,15,000 ਦੇ ਵਿੱਚੋਂ ਮਾਣ ਤਾਨ ਕਰ ਦਿਆਂਗੇ।
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਇਹਦਾ 1,15,000 ਰੁਪਈਆ ਮੁੱਲ ਆ, ਮਾਣ ਤਾਨ ਦੋਸਤੋ ਬਾਈਆਂ ਦਾ ਕਰ ਦਿਆਂਗੇ। ਇਸ ਤੋਂ ਅੱਗੇ ਦੋਸਤੋ 5 ਨੰਬਰ ਮੱਝ ਦੀ ਆਪਾਂ ਗੱਲ ਕਰਦੇ ਆਂ ਬਾਈ ਨਾਲ। ਬਾਈ ਜੀ, ਇਹਦੀ ਕੀ ਡਿਟੇਲ ਆ?
ਇਹ ਦੂਜਾ ਸੂਆ ਸੂਣਾ ਹੁਣ ਬਾਈ ਜੀ ਨੇ।
ਇਹ ਦੂਜਾ ਸੂਆ ਸੂਣਾ, ਠੀਕ ਆ।
ਜੈਡ ਬਲੈਕ ਆ।
ਇਹ ਵੀ ਦੋਸਤੋ ਜੈਡ ਬਲੈਕ ਆ, ਮੋਹਰਾ ਕੈਟਾਗਰੀ ਦੇ ਵਿੱਚ ਹੈਗੀ ਹੈ ਦੋਸਤੋ।
ਠੰਡੀ ਸੀਲ ਬਹੁਤ ਆ।
ਬਾਕੀ ਠੰਡੀ ਸੀਲ ਬਹੁਤ ਆ, ਸਿੰਗ ਕੁਆਲਿਟੀ ਬਹੁਤ ਚੰਗੀ ਆ, ਥਣਾਂ ਦਾ ਸਾਈਜ਼ ਬਹੁਤ ਸੋਹਣਾ ਜਿਹਾ ਦੋਸਤੋ ਵੇਖ ਸਕਦੇ ਆ, ਬਿਲਕੁਲ ਠੰਡੀ ਹੈ ਦੋਸਤੋ।
ਥਣਾਂ ਦਾ ਗੈਪ ਬਹੁਤ ਆ।
ਨਹੀਂ ਤਾਂ ਗੱਭਣ ਪਸ਼ੂ ਦੋਸਤੋ ਓਪਰੇ ਘਰੇ ਆ ਕੇ ਹੱਥ ਨਹੀਂ ਲਾਉਣ ਦਿੰਦਾ, ਨਾ ਤਾਂ ਕੋਈ ਵੀਡੀਓ ਤੋਂ ਘਬਰਾਉਂਦੀ ਆ। ਤੇ ਬਾਈ ਵੀ ਦੋਸਤੋ ਹੱਥ ਮਾਰ ਰਿਹਾ, ਹਵਾਨੇ ਦੀ ਜੱਜਮੈਂਟ ਲਾ ਲਿਓ। ਢਿੱਲ ਦੋਸਤੋ ਵੇਖ ਸਕਦੇ ਆ, ਹਜੇ ਕਾਫੀ ਪਈ ਆ।
ਹਜੇ ਹਫਤਾ ਪਿਆ ਬਾਈ ਇਹਦਾ।
ਦੋਸਤੋ ਮਗਰਲੇ ਨਾਲ ਮਗਰਲਾ ਥਣ ਦੋਸਤੋ ਸੇਮ ਸਾਈਜ਼ ਆ ਤੇ ਅਗਲੇ ਨਾਲ ਅਗਲਾ।
ਤੇ ਗੈਪ ਦੋਸਤੋ ਬਹੁਤ ਸੋਹਣਾ ਵੇਖ ਸਕਦੇ ਆ। ਅਗਾੜੀ ਵੀ ਦੋਸਤੋ ਚੰਗੀ ਆ ਤੇ ਸਿੰਗ ਕੁਆਲਿਟੀ ਵੇਖ ਸਕਦੇ ਆ ਦੋਸਤੋ, ਬਿਲਕੁਲ ਕੁੰਡਾ ਦੋਸਤੋ ਜਮਾਂ ਨਾਲੋਂ ਹੀ ਮੋੜਿਆ ਹੋਇਆ ਵੇਖ ਸਕਦੇ ਆ। ਤੋਰ ਕੇ ਦੋਸਤੋ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਇੱਕ ਵੀ ਵਾਲ ਦੋਸਤੋ ਇਹਦੇ ਚਿੱਟਾ ਹੈ ਨਹੀਂਗਾ। ਕਿੰਨੇ ਦਿਨ ਲੈ ਜੂ ਵੀ ਲਗਭਗ ਇਹ?
ਇਹਦਾ ਬਾਈ ਹਫਤਾ ਪਿਆ ਜੀ।
ਹਜੇ ਇੱਕ ਹਫਤਾ ਪਿਆ।
ਬਾਕੀ ਕੋਈ ਉੱਤੇ ਵੀ ਲੈ ਸਕਦੀ, ਹਫਤਾ ਤੇਰੇ ਉਹ ਪਿਆ ਪੂਰੇ ਦਿਨਾਂ 'ਚ।
ਠੀਕ, ਲਓ ਵੀ ਸੱਜਣੋ, ਬਾਈਆਂ ਦਾ ਉੱਤੇ ਵੀ ਲੈ ਸਕਦੀ ਹੈ, ਜੱਜਮੈਂਟ ਤੁਸੀਂ ਲਾ ਲੈਣੀ ਹੈ। ਢਿੱਲ ਹਵਾਨੇ ਨਹੀਂ, ਜੱਜਮੈਂਟ ਲਾ ਲਿਓ ਜੀ, ਕਾਫੀ ਪਈ ਆ। ਕੋਈ ਉੱਤੋਂ ਦੋਸਤੋ ਐਡੀ ਪੋਲੀ ਨਹੀਂ ਪਈਗੀ। ਤਾਜੀ ਪਲੀ ਵੀ ਚੰਗੀ ਆ ਦੋਸਤੋ। ਦੇਖ ਸਕਦੇ ਆ ਦੋਸਤੋ, ਬਹੁਤ ਹੀ ਜ਼ਿਆਦਾ ਸੋਹਣਾ ਥਣ ਲੱਗਿਆ ਹੋਇਆ ਦੋਸਤੋ। ਬਾਕੀ ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਵੀ ਬਹੁਤ ਆ ਦੋਸਤੋ। ਜਿਹੜਾ ਕੋਈ ਵੀਰ ਦੋਸਤੋ ਘਰੇ ਰੱਖਣ ਨੂੰ ਲੈਂਦਾ ਤਾਂ ਸੋਹਣਾ ਦੁੱਧ ਪਿਆ ਜੂਗੀ ਦੋਸਤੋ। ਜਿਵੇਂ ਮਰਜ਼ੀ ਦੋਸਤੋ ਕੋਈ ਚਵਾਈ ਕਰ ਲੇ, ਕੋਈ ਦਿੱਕਤ ਨਹੀਂ ਇਹੋ ਜਿਹੇ ਪਸ਼ੂ ਦੀ ਹੁੰਦੀ। ਤੇ ਸਿੰਗ ਕੁਆਲਿਟੀ ਦੋਸਤੋ ਤੁਹਾਨੂੰ ਵਿਖਾਉਣੇ ਆ, ਦੇਖ ਸਕਦੇ ਆ। ਜਮਾਂ ਦੋਸਤੋ ਨਾਲੋਂ ਮੋੜੇ ਹੋਏ ਆ, ਪਤਲੀ ਬੂਥੀ ਦੇ ਵਿੱਚ ਆ ਦੋਸਤੋ। ਲੈ ਚੱਲ ਬਈ।
ਆ ਜਾ।
ਇਹਦਾ ਕੀ ਮੁੱਲ ਕਰਾਂਗੇ ਭਰਾ?
ਇਹਦਾ ਵੀ 1.15 ਬਾਈ ਜੀ, 1.15 ਚ ਮਾਣ ਤਾਨ ਹੋ ਜਾਊਗਾ।
ਠੀਕ ਹੈ, ਇਹਦਾ ਵੀ 1.15 ਮਾਣ ਤਾਨ ਕਰ ਦਿਆਂਗੇ। ਠੀਕ ਆ। ਇਹਨੇ ਬਈ ਪਹਿਲੇ ਸੂਏ ਕਿੰਨਾ ਕੁ ਦੁੱਧ ਪਾਤਾ ਸੀ ਮਾਲਕਾਂ ਨੇ ਦਾ?
ਇਹਨੇ 15 ਕਿਲੋ ਦੁੱਧ ਪਾਇਆ ਬਾਈ।
ਇਹਨੇ 15 ਕਿਲੋ। ਠੀਕ ਆ। ਐਤਕੀਂ ਕੀ ਜੱਜਮੈਂਟ ਕਰਦੇ ਆ ਬਈ?
ਐਤਕੀਂ 16 17 ਤਾਂ ਪਾਉਣਾ ਚਾਹੀਦਾ ਬਾਈ ਇਹਨੂੰ ਖੁੱਲ੍ਹਾ ਹੀ।
16-17 ਲੀਟਰ ਪਾ ਦਾਂਗੇ। ਠੀਕ। ਲਓ ਵੀ ਸੱਜਣੋ, ਪ੍ਰੋਪਰ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਤੁਹਾਨੂੰ ਲੈਤੀ ਆ। ਰੇਟ ਦੋਸਤੋ ਜਿਹੜਾ ਸੀਗਾ ਸਾਰਾ ਵੀਡੀਓ 'ਚ ਬਾਈ ਨੇ ਦੱਸਿਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਦੋਸਤੋ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ, ਤਾਂ ਕਿ ਹੋਰ ਭਰਾ ਦਾ ਵੀ ਦੋਸਤੋ ਕਿਸੇ ਦਾ ਫਾਇਦਾ ਹੋ ਸਕੇ। ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।